ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਬੈਠੀ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪ੍ਰੇਮ ਔਰ ਸਤਿਕਾਰ ਸਹਿਤ ਗੁਰਫਤਿਹ ਬੁਲਾਓ। ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ, ਜਿਸ ਨੂੰ ਸਤਿਕਾਰਯੋਗ ਗੁਰਮੁਖ ਪਿਆਰੇ ਮਹਾਨ ਵਿਦਵਾਨ ਬ੍ਰਹਮ ਗਿਆਨੀ ਨਾਮ ਦੇ ਰਸੀਏ ਗੁਰਸਿੱਖਾਂ ਦੀ ਸੰਗਤ ਵਿੱਚ ਰਹਿ ਕਰਕੇ ਗੁਰਸਿੱਖਾਂ ਤੋਂ ਗੁਰੂ ਪਾਤਸ਼ਾਹ ਜੀਆਂ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਪੰਥ ਦੀ ਇੱਕ ਬਹੁਤ ਵੱਡੀ ਹਸਤੀ ਬਣੇ ਡਾਕਟਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਉਹਨਾਂ ਨੇ ਜੋ ਗ੍ਰੰਥ ਰਚੇ ਹਨ, ਉਹਨਾਂ ਗ੍ਰੰਥਾਂ ਦੇ ਵਿੱਚੋਂ ਦੋ ਗ੍ਰੰਥ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਸੋਭਾ ਦੇ ਵਿੱਚ ਉਹਨਾਂ ਦਾ ਜੀਵਨ, ਉਹਨਾਂ ਦਾ ਇਤਿਹਾਸ ਭਾਈ ਸਾਹਿਬ ਜੀ ਨੇ ਜੋ ਲਿਖਿਆ ਹੈ। ਸੋ ਪਹਿਲਾ ਗ੍ਰੰਥ ਸ੍ਰੀ ਗੁਰੂ ਨਾਨਕ ਚਮਤਕਾਰ, ਉਸ ਦਾ ਪਹਿਲਾ ਭਾਗ ਪੂਰਵਾਰਧ ਜਿਸ ਨੂੰ ਕਿਹਾ ਜਾਂਦਾ ਹੈ, ਉਹ ਆਪ ਜੀ ਕੱਲ੍ਹ ਤੱਕ ਪੂਰਨ ਤੌਰ ਤੇ ਸਰਵਣ ਕਰ ਚੁੱਕੇ ਹੋ। ਸਤਿਗੁਰੂ ਮਹਾਰਾਜ ਜੀ ਆਪਣੇ ਜਨਮ ਨਗਰ ਨਨਕਾਣਾ ਸਾਹਿਬ ਦੀ ਧਰਤੀ ਤੇ ਆਏ ਹਨ, ਆਪਣੇ ਮਾਤਾ ਔਰ ਪਿਤਾ ਦਾ ਨਿਸਤਾਰਨ ਕੀਤਾ ਹੈ। ਇੱਥੋਂ ਤੱਕ ਇਤਿਹਾਸ ਆਪ ਜੀ ਨੇ ਸੁਣਿਆ। ਸੋ ਹੁਣ ਦੂਸਰਾ ਗ੍ਰੰਥ ਸ੍ਰੀ ਗੁਰੂ ਨਾਨਕ ਚਮਤਕਾਰ ਉਤਰਾਰਧ, ਉਸ ਦਾ ਅੱਜ ਆਰੰਭ ਹੋ ਰਿਹਾ ਹੈ। ਸਾਰੀ ਸੰਗਤ ਆਓ ਪੰਜ ਵਾਰ ਸਤਨਾਮ ਵਾਹਿਗੁਰੂ ਜਪੀਏ, ਫਿਰ ਅੱਗੇ ਇਤਿਹਾਸ ਮਹਾਰਾਜ ਜੀਆਂ ਦਾ ਸਰਵਣ ਕਰੀਏ ਜੀ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਹੁਣ ਸਤਿਗੁਰੂ ਜੀ ਪਰਦੇਸ ਨਹੀਂ ਗਏ, ਪਰ ਘਰੋਂ ਟੁਰ ਪਏ। ਪਰਦੇਸ ਦਾ ਮਤਲਬ ਜਿਵੇਂ ਸਤਿਗੁਰੂ ਮਹਾਰਾਜ ਬੰਗਾਲ ਵਿੱਚ, ਬਿਹਾਰ ਵਿੱਚ, ਉਸ ਨੂੰ ਪਰਦੇਸ ਕਿਹਾ ਗਿਆ। ਪਰ ਘਰੋਂ ਟੁਰ ਪਏ। ਪੁਰਾਤਨ ਜਨਮ ਸਾਖੀ ਵਿੱਚ ਲਿਖਿਆ ਹੈ, ਤਦਹੋਂ ਬਾਬਾ ਰਬਦਾ ਰਿਹਾ ਘਰ ਤੇ। ਰਬਦਾ ਦਾ ਮਤਲਬ ਘਰ ਤੋਂ ਰਵਾਨਾ ਹੋ ਗਏ। ਜਾਪਦਾ ਹੈ ਕਿ ਤਲਵੰਡੀਓਂ ਉੱਠ ਕੇ ਆਪ ਨੇੜੇ ਤੇੜੇ ਵਿਚਰਦੇ ਦਰਿਆ ਪਾਰ ਹੋ ਗਏ ਹਨ ਤੇ ਇੱਕ ਟਿਕਾਣੇ ਮਲ ਗੁਜ਼ਾਰਾਂ ਵਿੱਚ ਹੀ ਨਦੀ ਕਿਨਾਰੇ ਬੈਠ ਗਏ ਹਨ, ਜੈਸਾ ਕਿ ਪੁਰਾਤਨ ਜਨਮ ਸਾਖੀ ਦੇ ਵਿੱਚ ਇਉਂ ਲਿਖਿਆ ਹੈ, ਤਬ ਬਾਬਾ ਦਰਿਆਓ ਉੱਪਰ ਵਹਿ ਗਿਆ। ਤਲਵੰਡੀ ਕੇ ਨਜ਼ੀਕ ਇੱਕ ਥਾਂ ਉੱਥੇ ਬਹੁਤ ਗੌਗਾ ਚਲਿਆ। ਜੋ ਕੋਈ ਸੁਣੈ ਸੋ ਸਭ ਆਵੈ। ਲੋਕ ਆਖਣ ਜੋ ਕੋਈ ਖੁਦਾਏ ਦਾ ਫਕੀਰ ਪੈਦਾ ਹੋਇਆ ਹੈ, ਨਾਨਕ ਨਾਉ ਹੈ ਸੋ ਆਪਣੇ ਖੁਦਾਏ ਨਾਲ ਰਤਾ ਹੈ। ਲੋਕ ਬਹੁਤ ਜੁੜਿਆ, ਮੁਰੀਦ ਵੀ ਹੋਵਨ, ਜੋ ਆਵੇ ਸੋ ਪਰਚਾ ਜਾਵੇ। ਜੋ ਬਾਬਾ ਸ਼ਲੋਕ ਕਰਦਾ ਥਾ ਸੋ ਪ੍ਰਗਟ ਹੋਏ। ਇਹ ਸ਼ਲੋਕ ਕੀਤੇ ਸੇ ਫਕੀਰ ਕਾਨਿਆਂ ਨਾਲ ਗਾਉਂਦੇ ਸੇ। ਕਿਹੜੇ ਬਚਨ ਕੀਤੇ ਮਹਾਰਾਜ ਨੇ? ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਤਬ ਨਾਨਕ ਕੇ ਘਰ ਏਕੋ ਨਾਮ ਬਖਾਣੀਐ। ਬਹੁਤ ਉਸਤਤ ਹੋਵਣ ਲੱਗੀ, ਖਰਾ ਬਹੁਤ ਗੌਗਾ ਹੋਇਆ। ਜੋ ਕੋਈ ਹਿੰਦੂ, ਮੁਸਲਮਾਨ, ਜੋਗੀ, ਸੰਨਿਆਸੀ, ਬ੍ਰਹਮਚਾਰੀ, ਤਪੀਏ, ਤਪੀਸਰ, ਦਿਗੰਬਰ, ਬੈਸਨੋ, ਉਦਾਸੀ, ਗ੍ਰਸਤੀ, ਬੈਰਾਗੀ, ਖਾਨ ਖਨੀਨ, ਉਮਰੇ, ਉਮਰਾਓ, ਕਰੋੜੀਏ ਜ਼ਿਮੀਂਦਾਰ, ਭੂਮੀਏ, ਜੋ ਆਵੇ ਸੋ ਪਰਚਾ ਜਾਵੇ। ਸਤ ਸੰਗਤ ਜੀ, ਜੋ ਉਦਾਸੀ ਸ਼ਬਦ ਆਪ ਜੀਆਂ ਨੇ ਸਰਵਣ ਕੀਤਾ ਹੈ, ਉਦਾਸੀਆਂ ਦਾ ਭਾਵ ਹੈ ਤਿਆਗੀ ਲੋਕ। ਤਿਆਗੀ ਲੋਕ ਉਦਾਸੀ, ਗ੍ਰਸਤੀ ਮਤਲਬ ਘਰਾਂ ਬਾਰਾਂ ਵਿੱਚ ਰਹਿਣ ਵਾਲੇ। ਸਭ ਲੋਕ ਉਸਤਤ ਕਰਨ। ਤਬ ਜਿੱਥੇ ਬਾਬਾ ਰਹਿੰਦਾ ਸੀ ਉਸ ਗਿਰਾਉਂ ਪਾਸ ਇੱਕ ਕਰੋੜੀਆ ਰਹਿੰਦਾ ਸੀ। ਉੱਪਰ ਲਿਖੀ ਇਬਾਰਤ ਤੋਂ ਪਤਾ ਲੱਗਦਾ ਹੈ ਕਿ ਤਲਵੰਡੀ ਤੋਂ ਨੇੜੇ ਰਾਵੀ ਦੇ ਕੰਢੇ ਕਿਤੇ ਬੈਠ ਗਏ ਹਨ। ਪਰ ਜਿਸ ਵੇਲੇ ਕਰੋੜੀਏ ਦਾ ਨਾਂ ਆ ਗਿਆ ਤਾਂ ਸਾਫ਼ ਪਤਾ ਲੱਗਿਆ ਹੈ ਕਿ ਇਹ ਕਰਤਾਰਪੁਰ ਵਾਲਾ ਟਿਕਾਣਾ ਹੈ, ਜੋ ਲਾਹੌਰੋਂ ਉੱਪਰਵਾਰ ਰਾਵੀ ਦੇ ਕੰਢੇ ਟਿਕਾਣਾ ਹੈ, ਜਿੱਥੇ ਸਤਿਗੁਰੂ ਜੀ ਨੇ ਕਰਤਾਰਪੁਰ ਬੱਧਾ ਸੀ। ਜਦ ਪੁਰਾਤਨ ਜਨਮ ਸਾਖੀ ਨੂੰ ਹੋਰ ਟੋਲੀਏ ਤਾਂ ਦੂਸਰੀ ਉਦਾਸੀ ਤੋਂ ਪਹਿਲਾਂ ਰਾਜਾ ਸ਼ਿਵਨਾਮ ਨਾਲ ਮਨਸੁਖ ਦੀ ਗੱਲਬਾਤ ਹੁੰਦੀ ਹੈ।
ਉਹ ਰਾਜੇ ਨੂੰ ਦੱਸਦਾ ਹੈ ਜੀ, ਲਾਹੌਰ ਤੋਂ ਕੋਸ ਪੰਦਰਾਂ ਕਰਤਾਰਪੁਰ ਬੰਨਿਆ ਹੈ, ਪੰਜਾਬ ਕੀ ਧਰਤੀ ਮਾਹੇ ਹੈ, ਊਹਾਂ ਗੁਰੂ ਬਾਬਾ ਨਾਨਕ ਰਹਿਤਾ ਹੈ। ਸਥਾਨ ਤਲਵੰਡੀ ਰਾਏ ਭੋਏ ਭੱਟੀ ਕੀ ਰਾਵੀ ਕੇ ਪਾਰ। ਇਸ ਨਾਮ ਦੇ ਸਥਾਨ ਰਾਵੀ ਦੇ ਉਰਾਰ ਕਰਤਾਰਪੁਰ ਬੰਨਿਆ ਹੈ, ਉਹ ਮਹਾਂਪੁਰਖ ਰਹਿਤਾ ਹੈ। ਇਹ ਵੀ ਇੱਕ ਪਤਾ ਲੱਗਿਆ ਕਿ ਉਦੋਂ ਕਰਤਾਰਪੁਰ ਉਰਾਰ ਸੀ ਤੇ ਹੁਣ ਰਾਵੀ ਰਸਤਾ ਛੋੜ ਕੇ ਉਰਲੇ ਪਾਸੇ ਆ ਗਈ ਹੈ। ਵੀ ਰਾਵੀ ਦਰਿਆ, ਕਿਉਂਕਿ ਦਰਿਆਵਾਂ ਦੇ ਜਿਹੜੇ ਮੁਹਾਨ ਨੇ ਉਹ ਬਦਲਦੇ ਰਹਿੰਦੇ ਆ, ਪੁਰਾਣੇ ਸਮਿਆਂ 'ਚ ਕੱਚੇ ਹੁੰਦੇ ਸੀ ਸਾਰੇ ਆਸੇ ਪਾਸਿਓਂ। ਸੋ ਦਰਿਆ ਸੀ ਜਿਹੜੇ ਇੱਕ ਪਾਸੇ ਤੋਂ ਦੂਜੇ ਪਾਸੇ ਨੂੰ ਮਿੱਟੀ ਵੱਢਦੇ ਰਹਿੰਦੇ, ਇੱਕ ਪਾਸੇ ਨੂੰ ਵਧੀ ਜਾਂਦੇ, ਦੂਸਰੇ ਪਾਸਿਓਂ ਘਟੀ ਜਾਂਦੇ ਸੀ। ਤੇ ਉਹ ਬਹੁਤ ਲੰਮਾ ਸਥਾਨ ਦਰਿਆ ਉਹ ਬਦਲੀ ਕਰ ਲੈਂਦੇ ਸੀ ਆਪਣਾ। ਸੋ ਪਹਿਲਾਂ ਰਾਵੀ ਪਰਲੇ ਪਾਸੇ ਵਹਿੰਦੀ ਸੀ ਕਰਤਾਰਪੁਰ ਦੇ, ਹੁਣ ਉਰਲੇ ਪਾਸੇ ਆ ਗਈ ਹੈ। ਔਰ ਸੋ ਸਪਸ਼ਟ ਹੋ ਗਿਆ ਹੈ ਕਿ ਕਰਤਾਰਪੁਰ ਪਹਿਲੀ ਉਦਾਸੀ ਤੋਂ ਵਾਪਸ ਆ ਕੇ ਕੁਛ ਦਿਨ ਘਰ ਰਹਿ ਕੇ ਬੱਧਾ ਤੇ ਦੂਜੀ ਉਦਾਸੀ ਕਰਤਾਰਪੁਰ ਤੋਂ ਕੀਤੀ ਆ। ਕਰਤਾਰਪੁਰ ਬੱਝਣੇ ਦਾ ਹਾਲ ਅਗਲੇ ਪ੍ਰਸੰਗ ਤੋਂ ਪਤਾ ਲੱਗ ਜਾਊਗਾ। ਸੋ ਅਗਲਾ ਪ੍ਰਸੰਗ ਆ ਗਿਆ ਹੈ। ਸੋਹਣੀ ਰਾਵੀ ਆਪਣੇ ਬਰਫਾਨੀ ਘਰਾਂ ਨੂੰ ਛੋੜ ਕੇ ਉੱਚੇ ਨੀਵੇਂ ਟਿੱਬੇ ਖੋੜੇ ਪੱਥਰਾਂ ਬੱਟਿਆਂ ਵਾਲੇ ਪਹਾੜੀ ਰਾਹਾਂ ਨੂੰ ਲੰਘ ਕੇ ਮਾਧੋਪੁਰ ਲਾਗ ਮੈਦਾਨਾਂ ਵਿੱਚ ਆ ਗਈ ਹੈ। ਇੱਥੋਂ ਵੀ ਟੁਰਦੇ ਕੁਛ ਅੱਗੇ ਲੰਘ ਰਹੀ ਹੈ। ਹਰੇ ਹਰੇ ਖੇਤਾਂ ਦੇ ਕੋਹਾਂ ਦੇ ਕੋਹ ਦੋਹੀਂ ਪਾਸੇ ਲਹਿ ਲਹਿ ਕਰ ਰਹੇ ਹਨ। ਵਿੱਚੋਂ ਇਹ ਰਾਵੀ ਮਗਨਤਾ ਦੀ ਚਾਲ ਜੀਵਨ ਰੌਂ ਵਾਂਗੂ ਦਿਨ ਰਾਤ ਟੁਰਦੀ ਆਪਣੇ ਸ਼ੋਹ, ਸ਼ੋਹ ਕਹੀਏ ਪਤੀ, ਆਪਣੇ ਸ਼ੋਹ ਸਾਗਰ ਵੱਲ ਟੁਰੀ ਜਾ ਰਹੀ ਹੈ। ਮਿੱਠੀ ਮਿੱਠੀ ਗੁਲਾਬੀ ਰੁੱਤ ਹੈ, ਗਰਮੀ ਮੁੱਕ ਚੁੱਕੀ ਹੈ, ਹੱਡ ਭੰਨ ਪਾਲਾ ਅਜੇ ਆਇਆ ਨਹੀਂ। ਸੁਖਾਵਾਂ ਪਿਆਰਾ ਲੱਗਣ ਵਾਲਾ, ਮਿੱਠਾ ਮਿੱਠਾ ਅੱਖਾਂ ਨੂੰ ਤੌਰਾਤ ਦੇਣ ਵਾਲਾ, ਚਿਹਰੇ ਨੂੰ ਸੀਤਲ ਕਰਨ ਵਾਲਾ ਪਾਲਾ ਹੈ। ਰਾਤਾਂ ਅੰਦਰ ਸੁਆਲਦਾ, ਪਰ ਦਿਨੇ ਦੁਪਹਿਰਾ ਵੀ ਇੰਨਾ ਨਹੀਂ ਰਹਿੰਦਾ। ਮਤਲਬ ਜਿਵੇਂ ਆਪਾਂ ਅੱਜ ਕੱਲ੍ਹ ਦੀ ਗੱਲ ਕਰੀਏ ਕਿ ਜਿਵੇਂ ਅਕਤੂਬਰ ਦੇ ਮਹੀਨੇ ਦੇ ਵਿੱਚ ਕਿ ਜਿਵੇਂ ਅਕਤੂਬਰ ਦੇ ਮਹੀਨੇ ਦੇ ਵਿੱਚ ਅਜੇ ਪਾਲਾ ਨਹੀਂ ਹੋਇਆ ਹੁੰਦਾ ਨਵੰਬਰ ਦੇ ਸ਼ੁਰੂ ਦੇ ਵਿੱਚ, ਤੇ ਗਰਮੀ ਵੀ ਨਹੀਂ ਹੁੰਦੀ, ਬੜਾ ਵਧੀਆ ਮੌਸਮ ਹੁੰਦਾ ਹੈ। ਤਾਂ ਉਹਨਾਂ ਦਿਨਾਂ ਦੀ ਗੱਲ ਹੈ, ਦੁਪਹਿਰ ਦਾ ਸਮਾਂ ਹੈ, ਨਿੱਕੀ ਨਿੱਕੀ ਠੰਡੀ ਠੰਡੀ ਹਵਾ ਵਗ ਰਹੀ ਹੈ। ਧੁੱਪ ਸੇਕੀ ਤਾਂ ਅਜੇ ਨਹੀਂ ਜਾਂਦੀ, ਪਰ ਮਾੜੀ ਵੀ ਨਹੀਂ ਲੱਗ ਰਹੀ। ਇਸ ਵੇਲੇ ਇੱਕ ਜੱਟੀ ਰਾਵੀ ਦੇ ਇੱਕ ਟਿਕਾਣੇ ਕਿਨਾਰੇ ਲਾਗ ਇੱਕ ਪੁਰਾਣੇ ਰੁੱਖ ਦੇ ਢੱਠੇ ਪਏ ਡਾਹਣ ਤੇ ਬੈਠੀ ਹੈ। ਇੱਕ ਦਰਖਤ ਦਾ ਡਾਹਣਾ ਪਿਆ ਮੋਟਾ, ਉਹਦੇ ਤੇ ਇੱਕ ਔਰਤ ਬੈਠੀ ਹੈ। ਥੋੜੀ ਦੂਰ ਇੱਕ ਟਾਹਲੀ ਦਾ ਬ੍ਰਿਛ ਹੈ ਬਹੁਤ ਵੱਡਾ, ਜਿਸ ਦੇ ਵਿਰਲੇ ਪੱਤਿਆਂ ਵਿੱਚੋਂ ਧੁੱਪ ਛਾਂ ਦਾ ਇੱਕ ਪਰਛਾਵਾਂ ਜਿਹਾ ਇਹਦੇ ਤੇ ਪੈ ਰਿਹਾ ਹੈ। ਨਾ ਤਾਂ ਛਾਂ ਦਾ ਸੀਆ ਹੈ ਤੇ ਨਾ ਹੀ ਧੁੱਪ ਦਾ ਘਬਰਾਹਟ ਹੈ। ਲੱਸੀ ਦੀ ਖਾਲੀ ਚਾਟੀ ਭੁੰਜੇ ਪਾਸ ਧਰੀ ਹੋਈ ਹੈ। ਇਸ ਉੱਤੇ ਕਹਿਆਂ ਦਾ ਛੰਨਾ ਹੈ ਤੇ ਕਹਿਆਂ ਦਾ ਮਤਲਬ ਕਾਂਸੀ ਦਾ ਛੰਨਾ ਹੈ, ਤੇ ਛੰਨੇ ਵਿੱਚ ਰੋਟੀਆਂ ਤੋਂ ਵਿਹਲਾ ਹੋਇਆ ਖਾਲੀ ਪਰਨਾ ਪਿਆ। ਜਿਵੇਂ ਰੋਟੀਆਂ ਲਪੇਟਣ ਵਾਸਤੇ ਬੀਬੀਆਂ ਕੱਪੜਾ ਵਰਤਦੀਆਂ, ਪੋਣਾ ਕਿਹਾ ਜਾਂਦਾ ਕਈ ਇਲਾਕਿਆਂ 'ਚ ਉਸ ਨੂੰ। ਜੱਟੀ ਨੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਫਸਾ ਕੇ ਕਲਾਈ ਗੋਡਿਆਂ ਨੂੰ ਪਾਈ ਹੋਈ ਹੈ। ਦਰਿਆ ਦੇ ਉੱਤਰ ਰੁੱਖ ਨੂੰ ਨੀਝ ਜਮਾਈ ਹੈ ਤੇ ਅਡੋਲ ਕੰਨ ਉਸ ਪਾਸੇ ਇਉਂ ਲਾਈ ਬੈਠੀ ਹੈ ਮਾਨੋ ਟਿਕ ਰਹੀ ਹੈ। ਇਸ ਦੀ ਉਮਰ ਜਵਾਨ ਹੈ, ਕੱਦ ਲਮੇਰਾ ਹੈ, ਸਰੀਰ ਬਹੁਤਾ ਭਰਮਾ ਨਹੀਂ, ਪਰ ਪਤਲੀ ਲਿੱਸੀ ਵੀ ਹੈ ਨਹੀਂ। ਰੰਗ ਕਣਕ ਬਿੰਨਾ ਹੈ, ਰੰਗ ਕਣਕ ਭਿੰਨਾ ਹੈ, ਨਕਸ਼ ਤਿੱਖੇ ਹਨ, ਚਿਹਰਾ ਲੰਮਾ ਹੈ ਪਰ ਕੁਛ ਗੋਲ ਜਿਹਾ ਹੈ। ਨੈਣਾਂ ਵਿੱਚ ਇੱਕ ਸਲੋਨਾਪਣ ਹੈ, ਪਰ ਇਸ ਵੇਲੇ ਇੱਕ ਪਾਸੇ ਧਿਆਨ ਲੱਗ ਰਹੇ ਨੈਣ ਸ਼ਾਂਤ ਰੂਪ ਹਨ। ਜਦ ਹਲਦੇ ਹਨ ਨੈਣ ਤਾਂ ਦੱਸਦੇ ਹਨ ਕਿ ਜਿਸ ਮਨ ਦੇ ਇਹ ਝਰੋਖੇ ਹਨ ਉਹ ਸਮਝਦਾਰ ਹੈ, ਵੀ ਅੱਖਾਂ ਤੋਂ ਪਤਾ ਲੱਗਦਾ ਹੈ ਵੀ ਮਨੁੱਖ ਕਿੰਨਾ ਕੁ ਸਮਝਦਾਰ ਹੈ। ਇਸ ਬੀਬੀ ਨੇ ਵਿੱਦਿਆ ਨਹੀਂ ਪਾਈ, ਪੜ੍ਹਿਆਂ ਦਾ ਸੰਗ ਵੀ ਨਹੀਂ ਕੀਤਾ, ਪਰ ਨੈਣਾਂ ਦਾ ਮਾਲਕ ਸੰਸਕਾਰੀ ਜੀਵੜਾ ਹੈ, ਸੁਤੇ ਸਿੱਧ ਪਰਖ ਸਮਝ ਵਿਚਾਰ ਵਾਲਾ ਹੈ। ਹਾਂ, ਉਹ ਚੰਗੀਆਂ ਗੱਲਾਂ ਦਾ ਕਦਰਦਾਨ ਵੀ ਹੈ ਤੇ ਸੋਹਣੀਆਂ ਗੱਲਾਂ ਦਾ ਪੋਖੂ ਵੀ ਲੈਂਦਾ ਹੈ। ਵੀ ਇਹ ਔਰਤ ਭਾਵੇਂ ਅਨਪੜ੍ਹ ਹੈ, ਸੰਸਾਰੀ ਵਿੱਦਿਆ ਨਹੀਂ, ਪਰ ਹੈ ਬੜੀ ਸਿਆਣੀ, ਸੂਝਵਾਨ ਹੈ। ਇਸ ਵੇਲੇ ਇਸ ਬੀਬੀ ਦੇ ਕੰਨ ਕਿਸੇ ਮਿੱਠੀ ਪਿਆਰੀ ਸੁਰ ਵੱਲ ਲੱਗ ਰਹੇ ਨੇ, ਨੈਣ ਉਸ ਪਾਸੇ ਗੱਡੇ ਹੋਏ ਨੇ। ਕੰਨਾਂ ਤੇ ਨੈਣਾਂ ਦਾ ਸੁਆਮੀ ਮਨ ਸਾਰੇ ਦਾ ਸਾਰਾ ਉਸ ਰਸ ਵਿੱਚ ਰਸਲੀਨ ਹੈ। ਇਹ ਬੀਬੀ ਬੈਠੀ ਹੈ ਪਰ ਅਚਲ, ਇਉਂ ਲੱਗਦਾ ਜਿਵੇਂ ਪੱਥਰ ਦੀ ਮੂਰਤ ਹੋਵੇ।
ਜਿੱਧਰ ਇਸ ਦੇ ਕੰਨ, ਨੈਣ ਅਤੇ ਮਨ ਲੱਗ ਰਿਹਾ ਹੈ, ਉਹ ਪਾਸਾ ਨਦੀ ਦੇ ਉੱਤਰ ਰੁੱਖ ਵੱਲ ਹੈ। ਉਧਰੋਂ ਇਸ ਦੇ ਆਤਮਾ ਵਿੱਚ ਠੰਡਾ ਪਾਉਣ ਵਾਲੀ ਇੱਕ ਇਲਾਹੀ ਨਾਦ ਦੀ ਆਵਾਜ਼ ਆ ਰਹੀ ਹੈ। ਉਧਰੋਂ ਹੀ ਰਾਵੀ ਦੀ ਜਲਧਾਰਾ ਆ ਰਹੀ ਹੈ। ਭਾਵੇਂ ਚੋਖੀ ਵਿੱਥ ਉੱਤੇ ਕੋਈ ਇੱਕ ਸਾਜ਼ ਵਜਾ ਰਿਹਾ ਹੈ, ਜਿਸ ਦੀਆਂ ਜਰਬਾਂ ਏਡੀ ਦੂਰ ਤੱਕ ਆ ਕੇ ਇਸ ਦੇ ਕਲੇਜੇ ਵਿੱਚ ਝਰਨਾਹਟ ਛੇੜ ਰਹੀਆਂ ਨੇ। ਐਉਂ ਕਿ ਮਾਨੋ ਮਨ ਵੀ ਇੱਕ ਸਾਜ਼ ਹੈ ਤੇ ਜਰਬਾਂ ਦੀ ਟੁਣਕਾਰ ਇੱਕ ਮਿਜਰਾਬ ਹੈ, ਜੋ ਦਿਲ ਦੀਆਂ ਤਾਰਾਂ ਨੂੰ ਵਜਾ ਰਹੀ ਤੇ ਮੀਂਡਾ ਕੱਢ ਰਹੀ ਹੈ। ਉਧਰੋਂ ਸਾਜ਼ ਦੀਆਂ ਮਿੱਠੀਆਂ ਤੇ ਦਿਲ ਚੁੱਭਵੀਆਂ ਜਰਬਾਂ ਦੇ ਨਾਲ ਇੱਕ ਗਲੇ ਦੀ ਆਵਾਜ਼ ਵੀ ਸਾਫ਼ ਆ ਰਹੀ ਹੈ। ਕੋਈ ਡਾਢਾ ਮਿੱਠਾ ਰਾਗ ਗਾਉ ਰਿਹਾ ਹੈ। ਸੁਣਾਈ ਤਾਂ ਦਿੰਦਾ ਹੈ, ਪਰ ਸੁਣਨ ਵਾਲੀ ਦੇ ਕੰਨਾਂ ਨੂੰ ਅੱਗੇ ਇਸ ਤਰ੍ਹਾਂ ਦੇ ਉੱਚੇ ਰਾਗ ਸੁਣਨ ਦੀ ਵਾਦੀ ਨਹੀਂ ਸੀ। ਇਸ ਲਈ ਸਾਰਾ ਨਹੀਂ ਪਰ ਕੋਈ ਕੋਈ ਟੱਪਾ ਸਮਝ ਪੈ ਜਾਂਦਾ ਹੈ, ਕਿਉਂਕਿ ਪਹਿਲਾਂ ਰਾਗ ਕਦੇ ਸੁਣਿਆ ਨਹੀਂ ਸੀ। ਇਸ ਕਰਕੇ ਸਾਰਾ ਤਾਂ ਨਹੀਂ ਸਮਝ ਪੈਂਦਾ, ਪਰ ਕੋਈ ਨਾ ਕੋਈ ਟੱਪਾ ਇਹਦੇ ਸਮਝ ਪੈ ਜਾਂਦਾ ਹੈ। ਸਾਰੇ ਬੋਲੇ ਜਾ ਰਹੇ ਬੋਲਾਂ ਨੂੰ ਮਗਰ ਲੱਗ ਕੇ ਸਮਝ ਨਹੀਂ ਰਹੀ, ਪਰ ਜਿੰਨਾ ਕੁਝ ਸਮਝ ਪੈਂਦਾ ਹੈ ਉਹ ਸੰਗੀਤ ਦੇ ਆ ਰਹੇ ਸਵਾਦ ਦੇ ਨਾਲ ਰਲ ਕੇ ਮਨ ਨੂੰ ਮਗਨ ਕਰੀ ਜਾਂਦਾ ਹੈ। ਕਿੰਨਾ ਚਿਰ ਰਾਗ ਹੁੰਦਾ ਰਿਹਾ, ਕਿੰਨਾ ਚਿਰ ਹੀ ਇਹ ਬੈਠੀ ਸੁਣਦੀ ਰਹੀ। ਪਹਿਲਾਂ ਇੱਕ ਟੱਕ ਵੱਜੀ, ਉਧਰ ਵੇਂਹਦੀ ਰਹੀ, ਫਿਰ ਨੈਣ ਮੁੰਦ ਗਏ। ਜਦ ਰਾਗ ਕੁਛ ਥੰਮਿਆ, ਕੁਛ ਸਮਾਂ ਲੰਘ ਗਿਆ ਤਾਂ ਪਹਿਲਾਂ ਠੰਡੇ ਸਾਹ ਆਏ, ਫਿਰ ਹੱਥਾਂ ਦਾ ਜੋੜ ਖੁੱਲ੍ਹ ਗਿਆ, ਫਿਰ ਨੈਣ ਖੁੱਲ੍ਹ ਗਏ, ਪਰ ਫੇਰ ਮਿਟਦੇ ਸਨ ਤੇ ਖੁੱਲ੍ਹਦੇ ਸਨ। ਹਾਂ, ਹੁਣ ਸੋਹਣੀ ਸਹੂਲਤ ਵਾਲਾ ਤੇ ਹਲਕੇ ਕਰਨ ਵਾਲਾ ਸਾਹ ਫੇਰ ਫੇਰ ਆਉਂਦਾ ਹੈ। ਐਉਂ ਕਿੰਨੇ ਚਿਰ ਮਗਰੋਂ ਸਾਵਧਾਨ ਹੋ ਗਈ ਤੇ ਹੁਣ ਆਪਣੇ ਆਪ ਨਾਲ ਗੱਲਾਂ ਕਰਨ ਵਿੱਚ ਰੁੱਝ ਗਈ। ਆਪਦੇ ਮਨ ਨਾਲ ਹੀ ਗੱਲਾਂ ਕਰਦੀ ਆ। ਸਾਈਆਂ, ਇਹ ਕੌਣ ਹਨ, ਕਿੱਥੋਂ ਆਏ ਨੇ? ਤ੍ਰੈ ਦਿਨਾਂ ਦੇ ਇੱਥੇ ਹਨ, ਕੀ ਕਰਦੇ ਆ? ਜਦ ਲੰਘਦੀ ਹਾਂ ਗਾਉਂਦੇ ਤੇ ਵਜਾਉਂਦੇ ਹੀ ਸੁਣਦੀ ਹਾਂ। ਤ੍ਰਿੰਜਣਾ ਵਿੱਚ ਮੈਂ ਵੀ ਗਾਉਂਦੀ ਸੀ, ਹੁਣ ਵੀ ਵਿਆਹਾਂ ਵਿੱਚ ਸਾਰੀ ਸਾਰੀ ਰਾਤ ਜਾਗਦੀ ਤੇ ਗਾਉਂਦੀ ਹਾਂ। ਸੁਹਾਗ ਘੋੜੀਆਂ ਤੋਂ ਛੁੱਟ ਲੰਮੇ ਰਹਾ ਦੇ ਗਾਉਣ ਸਾਰੇ ਜਾਣਦੀ ਹਾਂ। ਖਿਓੜੇ ਵੀ ਮੈਂ ਸੁਣੇ ਹਨ, ਸਰੰਗੀਆਂ ਵਾਲੇ ਵੀ ਵਿਹੜੇ ਵਿੱਚ ਆ ਵਜਾ ਸੁਣਾ ਜਾਂਦੇ ਨੇ। ਡੂਮਣੀਆਂ ਵੀ ਮੈਂ ਸੁਣੀਆਂ ਨੇ, ਕਿੱਡਾ ਮਿੱਠਾ ਗਾਉਂਦੀਆਂ। ਪਰ ਰੱਬਾ, ਇਹ ਰਾਗ ਮੈਂ ਕਦੇ ਨਹੀਂ ਸੀ ਸੁਣਿਆ। ਇਹ ਗਾਉਣਾ ਨਹੀਂ, ਇਹ ਤਾਂ ਇੱਕ ਜਾਦੂ ਹੈ। ਕੀ ਇਹ ਮਨੁੱਖ ਹਨ ਕਿ ਕੋਈ ਇੰਦਰ ਦੇ ਦੇਸੋਂ ਆਏ ਨੇ? ਇਹ ਗਾਉਂਦੇ ਹਨ ਕਿ ਸਿਰ ਵਿੱਚ ਪੁੜੀਆਂ ਧੂੜਦੇ ਹਨ, ਮਤਲਬ ਸਿਰ ਵਿੱਚ ਕੋਈ ਨਾ ਕੋਈ ਚੀਜ਼ ਪਾਉਂਦੇ ਆ।
ਸੁਰ ਛੇੜਦੇ ਆ ਕਿ ਕਲੇਜਾ ਬਿਣਦੇ ਆ, ਵਜਾਉਂਦੇ ਹਨ ਕਿ ਠਾਹ ਠਾਹ ਦਿਲ ਨੂੰ ਖੋਭਾਂ ਪਾਉਂਦੇ ਆ। ਮੈਨੂੰ ਸਮਝ ਨਹੀਂ ਪੈਂਦੀ ਇਹਨਾਂ ਪਾਸ ਕੀ ਹੈ। ਇੱਥੇ ਕੋਈ ਮਨੁੱਖਾਂ ਵਾਲੀ ਗੱਲ ਤਾਂ ਨਹੀਂ ਜਾਪਦੀ, ਕਿਤੇ ਕੋਈ ਛਲਾਵਾ ਤਾਂ ਨਹੀਂ। ਮਤਾਂ ਦੁਪਹਿਰਾਂ ਵੇਲੇ ਕੋਈ ਪਰੀਆਂ ਦੇ ਰਾਜੇ ਰਾਣੇ ਆਪਣਾ ਰਾਗ ਗਾਉਂਦੇ ਵਜਾਉਂਦੇ ਮੈਨੂੰ ਦਿਸਣ ਲੱਗ ਪਏ ਹੋਣ। ਹੈਂ, ਕੋਈ ਰੱਬ ਦੇ ਦਰੋਂ ਹੀ ਮਤੇ ਆਏ ਹੋਣ। ਆਖਦੇ ਹਨ ਅੱਗੇ ਸੁਰਗਾਂ ਵਿੱਚ ਵੀ ਰਾਗ ਹੈ, ਉਹ ਰਾਗ ਕਿਤੇ ਇਹੋ ਤਾਂ ਨਹੀਂ। ਮੈਂ ਕੀ ਕਰਾਂ, ਘਰ ਨਹੀਂ ਜਾਇਆ ਜਾਂਦਾ। ਰੋਜ਼ ਜਦ ਰੋਟੀ ਲੈ ਕੇ ਲੰਘਦੀ ਆਂ ਤਾਂ ਆਉਂਦੇ ਜਾਂਦੇ ਇਹੋ ਕੁਛ ਹੁੰਦਾ ਤੇ ਦਿਲ ਖਿੱਚਿਆ ਜਾਂਦਾ ਹੈ। ਪਤਾ ਕਰਾਂ ਭਲਾ ਵੀ ਇਹ ਕੌਣ ਨੇ। ਡਰ ਲੱਗਦਾ ਹੈ ਪਰ ਧੂ ਵੀ ਪੈਂਦੀ ਹੈ, ਪਿਆਰ ਵੀ ਪੁੱਟਦਾ ਹੈ ਪਰ ਸਹਿਮ ਵੀ ਪੈਂਦਾ ਹੈ। ਜਾਵਾਂ ਤੇ ਪੁੱਛਾਂ ਤੁਸੀਂ ਕੌਣ ਹੋ? ਸਰੀਰ ਵਿੱਚ ਸਾਹ ਸਤ ਨਹੀਂ ਰਿਹਾ, ਹੌਲੀ ਫੁੱਲ ਪਰ ਨਿਸੱਤੀ ਜੀ ਹੋ ਰਹੀ ਹਾਂ। ਹੱਥ ਪੈਰ ਹਿਲਾਉਣ ਨੂੰ ਚਿੱਤ ਨਹੀਂ ਕਰਦਾ, ਸਵਾਦ ਜਿਹਾ ਆਉਂਦਾ ਹੈ। ਕਟਕ ਦਾ ਸਵਾਦ ਇਹੋ ਹੁੰਦਾ ਹੋਊ, ਝੱਲਿਆ ਨਹੀਂ ਜਾਂਦਾ। ਇਹ ਕੀ ਹੈ, ਇਹ ਸਵਾਦ ਕੀ ਹੈ, ਕਿੱਥੋਂ ਆਇਆ, ਕਿਉਂ ਆਇਆ, ਇਹ ਕਿਵੇਂ ਲੱਜ ਜਾਵੇ ਮੇਰੇ ਪਾਸ ਰਹੇ। ਭੱਠ ਘੱਤਾਂ ਮੈਂ ਰੋਟੀਆਂ ਤੇ ਘਰ, ਹਾਏ ਕਿਵੇਂ ਇਸ ਸਵਾਦ ਵਿੱਚ ਰਵਾਂ। ਮੈਂ ਭੁੱਖੀ ਹੋਈ ਚੰਗੀ, ਮੈਂ ਤਾਂ ਕੱਲੀ ਹੋਈ ਚੰਗੀ, ਮੈਂ ਕੰਗਲੀ ਚੰਗੀ, ਮੈਂ ਮੰਗਤੀ ਚੰਗੀ, ਪਰ ਹਾਏ ਕਿਵੇਂ ਇਸ ਸਵਾਦ ਵਿੱਚ ਰਵਾਂ। ਕੀ ਕਰਾਂ, ਕਿਸ ਤਰ੍ਹਾਂ ਇਸ ਸਵਾਦ ਨੂੰ ਬੰਨ੍ਹ ਲਵਾਂ, ਕਿਸ ਤਰ੍ਹਾਂ ਇਸ ਸਵਾਦ ਨੂੰ ਬੰਨ੍ਹ ਲਵਾਂ, ਅੰਦਰ ਸੁੱਟ ਲਵਾਂ, ਅੰਦਰ ਪਾ ਕੇ ਕੋਈ ਜਿੰਦਰਾ ਮਾਰ ਲਵਾਂ। ਹਾਏ ਮੈਂ ਕਿਸ ਨੂੰ ਆਖਾਂ, ਕਿਸ ਨੂੰ ਪੁੱਛਾਂ, ਕੀ ਬੰਨ੍ਹ ਨੂੰ ਬੰਨ੍ਹਾਂ, ਕੀ ਦਾਰੂ ਕਰਾਂ। ਜਾਵਾਂ ਉਹਨਾਂ ਕਾ ਉਹਨਾਂ ਦੇ ਕੋਲ ਤੇ ਪੁੱਛ ਲਵਾਂ, ਖਬਰੇ ਕੌਣ ਨੇ, ਕੀ ਕਹਿਣਗੇ, ਖੈਰ ਪਾਉਣਗੇ ਕਿ ਜਵਾਬ ਦੇਣਗੇ। ਓਹੋ, ਇਸ ਸਵਾਦ ਬਿਨਾਂ ਜੀਵਾਂ ਕਿਵੇਂ, ਕੀ ਕਰਾਂ। ਮਰਦ ਨੂੰ ਪਤਾ ਲੱਗਾ ਤਾਂ ਆਖੂ ਸ਼ੁਦੈਣ ਹੋ ਗਈ ਐ। ਮਰਦ ਮਤਲਬ ਘਰ ਵਾਲਾ, ਪਤੀ। ਵੀ ਜੇ ਮੇਰੇ ਪਤੀ ਨੂੰ ਪਤਾ ਲੱਗਿਆ ਤਾਂ ਉਹ ਆਖੂਗਾ ਵੀ ਤੂੰ ਤਾਂ ਸੁਦੈਣ ਹੋ ਗਈ ਐ। ਹੈ ਇਸ ਘੜੀ ਸਵਾਦ ਹੈ, ਮਰਨਾ ਤਾਂ ਹੈ ਹੀ। ਜੇ ਇਸ ਸਵਾਦ ਦੇ ਵਿੱਚ, ਇਸ ਛਿਣ ਵਿੱਚ ਮੁੱਕ ਹੀ ਜਾਵਾਂ ਤਾਂ ਕਿੱਡਾ ਚੰਗਾ ਹੈ। ਖਬਰੇ ਉਂਝ ਕਿਸ ਤਰ੍ਹਾਂ ਦੀ ਮੌਤ ਆਵੇਗੀ, ਪਰ ਹਾਂ ਬਸ ਤਾਂ ਕੁਛ ਹੈ ਨਹੀਂ। ਮੈਂ ਸ਼ਹਿਰਨ ਹੁੰਦੀ, ਕਿਸੇ ਪਾਂਧੇ ਦੀ ਧੀ ਹੁੰਦੀ, ਕੁਝ ਪੜ੍ਹੀ ਹੁੰਦੀ, ਅੱਜ ਮੈਨੂੰ ਸੂਝਤ ਆ ਜਾਂਦੀ। ਸ਼ਹਿਰਨ ਦਾ ਮਤਲਬ ਮੈਂ ਕਿਸੇ ਸ਼ਹਿਰ 'ਚ ਜੰਮੀ ਹੁੰਦੀ, ਕਿਸੇ ਪਾਂਧੇ ਪੰਡਤ ਦੀ ਲੜਕੀ ਹੁੰਦੀ, ਪੜ੍ਹੀ ਲਿਖੀ ਹੁੰਦੀ, ਤਾਂ ਕਹਿੰਦੀ ਅੱਜ ਮੈਨੂੰ ਸਮਝ ਆ ਜਾਂਦੀ।
ਅਨਪੜ੍ਹ, ਮੂਰਖ, ਤ੍ਰੀਮਤ ਜਾਤ, ਪੇਂਡੂ, ਪਸ਼ੂਆਂ ਵਰਗੇ ਸਾਡੇ ਕੰਮ, ਸਾਨੂੰ ਕੀ ਪਤਾ ਇਹ ਕੀ ਹੈ ਤੇ ਕੌਣ ਨੇ ਤੇ ਕਿੰਜ ਜਾ ਕੇ ਗੱਲ ਕਰੀਦੀ ਹੈ ਇਹੋ ਜਿਹਿਆਂ ਨਾਲ। ਕਿੰਨਾ ਚਿਰ ਐਦਾਂ ਸੋਚਦੀ ਸੋਚਦੀ ਰਹੀ, ਜਿਉਂ-ਜਿਉਂ ਸੋਚਾਂ 'ਚ ਪੈਂਦੀ ਗਈ, ਬੇਮਲੂਮੇ ਉਹ ਸਵਾਦ ਘਟਦਾ ਗਿਆ ਤੇ ਤਾਕਤ ਵੱਧਦੀ ਗਈ। ਛੇਕੜ ਇੱਥੇ ਅੱਪੜੀ, ਮਨ ਵਿੱਚ ਫੈਸਲਾ ਕੀਤਾ ਕਿ ਚੱਲਾਂ ਤੇ ਪੁੱਛਾਂ, ਪੁੱਛਾਂ ਜ਼ਰੂਰ, ਜੋ ਹੋਵੋ ਸੋ ਦੇਖੀ ਜਾਊ। ਇਉਂ ਸੋਚਦੀ ਟੁਰ ਹੀ ਪਈ। ਜਦ ਨੇੜੇ ਗਈ ਤਾਂ ਦੋ ਸੂਰਤਾਂ ਦੀ ਥਾਂ ਇੱਕੋ ਸੂਰਤ ਸੀ, ਜਿਸ ਦੀ ਝੋਲੀ ਵਿੱਚ ਵੱਜਣ ਵਾਲਾ ਸਾਜ਼ ਪਿਆ ਸੀ ਤੇ ਉਹ ਦਰਿਆ ਬੰਨੇ ਤੱਕ ਰਿਹਾ ਸੀ। ਇਸ ਬੀਬੀ ਨੇ ਥੋੜ੍ਹੀ ਵਿੱਥ ਤੇ ਖੜੋ ਕੇ ਸਿਰ ਨਿਵਾਇਆ ਤੇ ਆਖਿਆ, ਭਾਈਆ, ਇਹ ਗਾਉਣ ਤੁਸੀਂ ਕਰ ਰਹੇ ਹੋ? ਬਜੰਤਰੀ ਨੇ ਕਿਹਾ, ਹਾਂ ਕਾਕੋ। ਜੱਟੀ ਨੇ ਕਿਹਾ, ਤੁਸੀਂ ਕੌਣ ਹੋ? ਬਜੰਤਰੀ ਕਹਿੰਦਾ, ਮੈਂ ਰੱਬ ਦਾ ਬੰਦਾ। ਜੱਟੀ ਕਹਿੰਦੀ ਆ, ਇਸੇ ਜੱਗ ਦੇ ਹੀ ਹੋ ਨਾ? ਜਿਵੇਂ ਉਹ ਕਹਿੰਦੀ ਸੀ ਵੀ ਕਿਤੇ ਇੰਦਰ ਲੋਕ ਤੋਂ ਨਾ ਉਤਰ ਕੇ ਆਏ ਹੋਣ, ਉਹਨੂੰ ਪੁੱਛਦੀ ਐ, ਇਸੇ ਲੋਕ ਦੇ ਹੀ ਹੋ ਨਾ? ਬਜੰਤਰੀ ਕਹਿੰਦਾ, ਹਾਂ ਕਾਕੋ, ਤੁਸਾਂ ਜਿਹਾ ਆਦਮੀ ਹੀ ਹਾਂ। ਜੱਟੀ ਕਹਿੰਦੀ ਆ, ਕੋਈ ਨਾ, ਕੂੜੀਆਂ ਗੱਲਾਂ, ਤ੍ਰੈ ਦਿਨ ਦੇ ਮੈਂ ਇੱਥੇ ਬੈਠੇ ਵੇਹਨੀ ਆ। ਅਸਾਂ ਵਰਗੇ ਹੁੰਦੇ ਤਾਂ ਕਿਸੇ ਵੇਲੇ ਅੱਗ ਬਲਦੀ ਦਿਸਦੀ, ਰੋਟੀ ਪੱਕਦੀ ਹੁੰਦੀ, ਕਿਤੋਂ ਲਿਆਉਂਦੇ ਦਿਸਦੇ, ਕਿਤੇ ਜਾਂਦੇ ਦਿਸਦੇ, ਕਦੇ ਖਾਂਦੇ ਪੀਂਦੇ ਨਜ਼ਰੀ ਆਉਂਦੇ। ਕਿਉਂਕਿ ਉਹਨੇ ਕਿਹਾ ਸੀ ਬਜੰਤਰੀ ਵਜਾਉਣ ਵਾਲੇ ਨੇ ਵੀ ਤੇਰੇ ਵਰਗੇ ਹੀ ਆ ਅਸੀਂ। ਇਹ ਫਿਰ ਔਰਤ ਨੇ ਕਿਹਾ, ਕੋਈ ਨਾ, ਇਹ ਮਤਲਬ ਇਹਨੂੰ ਗੱਲ ਜਚੀ ਨਹੀਂ ਵੀ ਮੇਰੇ ਵਰਗੇ ਨਹੀਂ ਹੈਗੇ ਤੁਸੀਂ। ਬਜੰਤਰੀ ਕਹਿੰਦਾ, ਕਾਕੋ, ਮੈਂ ਤਾਂ ਕਈ ਵਾਰ ਦਰਸ਼ਨ ਆਸਰੇ ਹੀ ਝੱਟ ਲੰਘਾ ਲੈਂਦਾ ਹਾਂ, ਪਰ ਮੇਰਾ ਦਰਸ਼ਨ ਦਾਤਾ ਸ਼ਬਦ ਦੇ ਆਧਾਰ ਰਹਿੰਦਾ। ਦਰਸ਼ਨ ਦਾਤਾ ਮਤਲਬ ਜਿਹਦੇ ਮੈਂ ਦਰਸ਼ਨ ਕਰਦਾ ਹਾਂ, ਉਹ ਮੇਰਾ ਦਰਸ਼ਨ ਦੇਣ ਵਾਲਾ ਦਾਤਾ ਸ਼ਬਦ ਦੇ ਆਸਰੇ ਉਹਦੇ ਆਧਾਰ ਤੇ ਹੀ ਰਹਿੰਦਾ ਹੈ। ਜੱਟੀ ਕਹਿੰਦੀ ਹੈ, ਹੋਈ ਨਾ ਗੱਲ, ਕਿਸੇ ਹੋਰ ਦੇਸ਼ ਦੇ ਹੋਏ ਨਾ ਫਿਰ, ਸਾਡੇ ਦੇਸ਼ ਦੇ ਹੁੰਦੇ ਤਾਂ ਸਾਡੇ ਵਾਂਗ ਖਾਂਦੇ ਪੀਂਦੇ ਨਾ। ਬਜੰਤਰੀ ਕਹਿੰਦਾ, ਅਸੀਂ ਤਾਂ ਖਾਂਦੇ ਪੀਂਦੇ ਹਾਂ, ਰੋਟੀ, ਦੁੱਧ, ਮੱਖਣ ਸਭੇ ਚੀਜ਼ਾਂ ਖਾਂਦੇ ਆ। ਜੱਟੀ ਕਹਿੰਦੀ ਆ, ਇਹ ਤ੍ਰੈ ਦਿਨ ਕੀ ਖਾਧਾ? ਬਜੰਤਰੀ ਨੇ ਕਿਹਾ, ਸ਼ਬਦ, ਵੀ ਸ਼ਬਦ ਖਾਧਾ। ਜੱਟੀ, ਹੋਈ ਨਾ ਗੱਲ, ਸੱਚ ਦੱਸ ਭਾਈਆ, ਤੁਸੀਂ ਹੋ ਇੱਥੇ ਸਾਡੇ ਲੋਕ ਦੇ ਬੰਦੇ ਕਿ ਕਿਤੇ ਹੋਰ ਦੇ ਹੋ? ਬਜੰਤਰੀ ਨੇ ਕਿਹਾ, ਇਸੇ ਲੋਕ ਦੇ, ਤੇਰੇ ਵਰਗੀ ਮੇਰੀ ਭੈਣ ਹੈ, ਤੇਰੀ ਮਾਂ ਵਰਗੀ ਮਾਂ ਦਾ ਮੈਂ ਪੁੱਤ ਹਾਂ ਤੇ ਇਸ ਵੇਲੇ ਭੁੱਖਾ। ਜੱਟੀ ਨੇ ਕਿਹਾ, ਫਿਰ ਕੁਛ ਖਾਂਦੇ ਕਿਉਂ ਨਹੀਂ? ਬਜੰਤਰੀ ਕਹਿੰਦਾ, ਜੇ ਮਿਲੇਗਾ ਤਾਂ ਖਾ ਲਵਾਂਗਾ, ਨਾ ਮਿਲੇਗਾ ਤਾਂ ਵੀ ਸਮਾਂ ਲੰਘ ਜੂਗਾ। ਜੱਟੀ ਨੇ ਕਿਹਾ, ਫੇਰ ਉਹੀ ਗੱਲਾਂ ਭਾਈਆ, ਤੁਸੀਂ ਐਂ ਲੱਗਦਾ ਵੀ ਇੱਥੋਂ ਦੇ ਨਹੀਂ ਕਿਸੇ ਹੋਰ ਥਾਂ ਦੇ ਹੋ, ਐਵੇਂ ਬਲਾ ਕਰਦੇ ਹੋ। ਬਲਾ ਦਾ ਮਤਲਬ ਵੀ ਗੱਲ ਬਿੰਗ ਬਲਾਵਾਂ ਪਾ ਕੇ ਕਰਦੇ ਹੋ। ਹੈ ਦੱਸ ਤਾਂ।
ਜੇ ਇਹ ਗੱਲ ਹੈਗੀ ਆ ਤਾਂ ਦੱਸੋ। ਬਜੰਤਰੀ, ਇੱਥੋਂ ਦਾ ਓਏ ਇੱਥੋਂ ਦਾ ਹੀ ਆ ਕਾਕੀ ਮੈਂ। ਜੱਟੀ, ਫਿਰ ਖਾਧੇ ਬਿਨਾਂ ਕਿਵੇਂ ਜਿਉਂਦੇ ਹੋ, ਵਜਾਉਂਦੇ ਕਿਵੇਂ ਹੋ, ਗਾਉਂਦੇ ਕਿਵੇਂ ਹੋ? ਮੈਂ ਤਾਂ ਇੱਕ ਡੰਗ ਨਾ ਖਾਵਾਂ ਤਾਂ ਘਰ ਦਾ ਸਾਰਾ ਕੰਮ ਹੀ ਰਹਿ ਜਾਂਦਾ, ਹੱਲ ਹੀ ਨਾ ਸਕਾਂ ਫਿਰ ਮੈਂ ਤਾਂ। ਬਜੰਤਰੀ, ਠੀਕ ਹੈ, ਹੱਲਣ ਜੋਗਾ ਤਾਂ ਮੈਂ ਵੀ ਨਹੀਂ, ਪਰ ਦਿਲਗੀਰ ਨਹੀਂ ਹੈਗਾ। ਜੱਟੀ, ਤਾਂ ਜੋ ਤੁਹਾਡੇ ਗਾਉਣ ਦਾ ਸਵਾਦ ਹੈ, ਇਹਦੇ ਆਸਰੇ ਜਿਉਂਦੇ ਰਹਿੰਦੇ ਹੋ? ਬਜੰਤਰੀ, ਇਹ ਸਵਾਦ ਗਾਉਣ ਦਾ ਨਹੀਂ, ਗਾਉਂਦਾ ਤਾਂ ਸਭ ਕੋਈ ਹੈ। ਕੌਣ ਹੈ ਜੋ ਰੋਣ ਤੇ ਗਾਉਣ ਨਹੀਂ ਜਾਣਦਾ? ਇਹ ਕਿਹੜਾ ਹੈ ਜਿਹਨੂੰ ਰੋਣਾ ਨਹੀਂ ਆਉਂਦਾ ਤੇ ਗਾਉਣਾ ਨਹੀਂ ਆਉਂਦਾ? ਪਰ ਇਹ ਗਾਉਣਾ ਹੋਰ ਥਾਂ ਦਾ ਹੈ ਤੇ ਇਹ ਸਵਾਦ ਕੋਈ ਹੋਰ ਵੇ ਦੀ ਦਾਤ ਹੈ। ਇਸ ਸਵਾਦ ਦਾ ਇੱਕ ਆਪਣਾ ਆਧਾਰ ਹੁੰਦਾ ਹੈ, ਰੱਜ ਵਾਂਗੂ। ਵੀ ਇਹ ਜਿਹੜਾ ਗਾਉਣਾ, ਜਦੋਂ ਗਾਉਂਦੇ ਆ, ਇਹਦਾ ਆਧਾਰ ਹੋ ਜਾਂਦਾ ਵੀ ਜਿਵੇਂ ਆਪਾਂ ਕੁਝ ਖਾ ਕੇ ਰੱਜ ਜਾਂਦੇ ਆ, ਇਉਂ ਆਧਾਰ ਹੋ ਜਾਂਦਾ ਹੈ। ਜੱਟੀ, ਤਾਂ ਤੁਸੀਂ ਕੋਈ ਉਹ ਲੋਕ ਹੋ ਜਿਨ੍ਹਾਂ ਨੂੰ ਆਖਦੇ ਹਨ ਕਿ ਕਣੀ ਵਾਲੇ ਹੁੰਦੇ ਆ। ਬਜੰਤਰੀ, ਜਿਵੇਂ ਆਖੋ ਕਾਕੋ ਉਵੇਂ ਸਮਝ ਲੈ। ਜੱਟੀ, ਭਈਆ ਜੇ ਮੈਂ ਦੁੱਧ ਲੈ ਆਵਾਂ ਤਾਂ ਪੀ ਲਓਗੇ? ਬਜੰਤਰੀ, ਪੀ ਲੈਸਾਂ ਕਾਕੋ। ਮੈਨੂੰ ਬੀਬਾ ਇਸ ਰਸ ਦਾ ਆਧਾਰ ਤਾਂ ਰਹਿੰਦਾ ਹੈ, ਪਰ ਮੈਂ ਅਜੇ ਮੂਲੋਂ ਇਸ ਆਸਰੇ ਜਿਉ ਨਹੀਂ ਸਕਦਾ। ਇਸ ਕਰਕੇ ਭੁੱਖ ਵੀ ਲੱਗਦੀ ਹੈ ਤੇ ਖਾਂਦਾ ਪੀਂਦਾ ਵੀ ਹੈ, ਵੀ ਮੈਨੂੰ ਹਜੇ ਪੂਰਾ ਆਧਾਰ ਸ਼ਬਦ ਦਾ ਨਹੀਂ ਹੁੰਦਾ। ਇਹ ਬਜੰਤਰੀ ਕਹਿੰਦਾ। ਜੱਟੀ, ਤਾਂ ਮੈਂ ਦੁੱਧ ਲਿਆਉਂਦੀ ਹਾਂ। ਮੁੜ ਕੇ ਤੱਕ ਕੇ, ਹਉ ਤਾਂ ਭਈਆ ਤੁਸੀਂ ਮਨੁੱਖ ਨਾ, ਕੋਈ ਹੋਰ ਗੱਲ ਤਾਂ ਨਹੀਂ? ਪੁੱਛਦੀ ਹੈ ਮੋੜ ਮੋੜ ਵੀ ਹੈ ਤਾਂ ਬੰਦੇ ਹੀ ਹੋ ਨਾ ਤੁਸੀਂ, ਕੋਈ ਹੋਰ ਤਾਂ ਨਹੀਂ ਕਿਤੇ? ਮੈਂ ਮੂਰਖ ਹਾਂ, ਪੇਂਡੂ ਹਾਂ, ਉਮਰੋਂ ਵੀ ਅਜੇ ਵਡੇਰੀ ਨਹੀਂ, ਉਮਰੋਂ ਵੀ ਅਜੇ ਵਡੇਰੀ ਨਹੀਂ, ਸਮੇਂ ਮੈਂ ਨਹੀਂ ਡਿੱਠੇ, ਵੀ ਮੈਂ ਵੱਖ-ਵੱਖ ਤਰ੍ਹਾਂ ਦੇ ਸਮੇਂ ਨਹੀਂ ਦੇਖੇ। ਮਤਾਂ ਤੁਸੀਂ ਕੋਈ ਅਪਛਰਾ ਜਾਤ ਦੇ ਹੋਵੋ ਤੇ ਮੈਂ ਭੁੱਲ ਕਰ ਬੈਠਾ। ਬਜੰਤਰੀ ਹੱਸ ਕੇ, ਇਹ ਭਰਮ ਕਾਕੋ ਕਿਉਂ ਕਿਉਂ ਪਈ ਖਾਨੀ ਐ? ਵੀ ਭਰਮ ਕਿਉਂ ਖਾਨੀ ਐ, ਅਸੀਂ ਤੇਰੇ ਵਰਗੇ ਬੰਦੇ ਹੀ ਆ। ਜੱਟੀ, ਤ੍ਰੈ ਦਿਨ ਦੇ ਭੁੱਖੇ ਹੋ ਤੇ ਘਬਰਾਉਂਦੇ ਨਹੀਂ, ਗਾਉਂਦੇ ਹੋ ਤਾਂ ਜਾਦੂ ਧੂੜਦੇ ਹੋ। ਇਹ ਮਨੁੱਖਾਂ ਵਿੱਚ ਤਾਂ ਮੈਂ ਕਦੇ ਡਿੱਠਾ ਨਹੀਂ। ਆਹ ਵੇਲਾ ਸ਼ਿਕਲ ਦੁਪਹਿਰ ਦਾ, ਜਿਵੇਂ ਆਪਾਂ ਸਿਖਰ ਕਹਿੰਦੇ ਆ, ਇੱਥੇ ਲਿਖਿਆ ਸ਼ਿਕਲ ਦੁਪਹਿਰ, ਉਜਾੜ ਤੇ ਨਦੀ ਦਾ ਕੰਢਾ। ਛੋਟੇ ਹੁੰਦਿਆਂ ਜੋ ਗੱਲਾਂ ਸੁਣੀਆਂ ਅੱਖਾਂ ਅੱਗੇ ਫਿਰ ਫਿਰ ਜਾਂਦੀਆਂ ਨੇ। ਇਵੇਂ ਲੱਗਦੇ ਹੋ ਜਿਵੇਂ ਪਰੀ ਜਾਤ ਦੇ ਹੋ। ਬਾਕੀ ਮੈਂ ਸੋਝੀ ਵਾਲੀ ਨਹੀਂ, ਮੈਂ ਮੂਰਖ ਜੱਟੀ ਹਾਂ। ਖਾਬਰੇ ਤੁਸੀਂ ਉਹੀ ਹੋਵੋ ਜਿਸ ਨੂੰ ਲੋਕੀ ਪੂਰਾ ਭਾਂਡਾ ਸਾਈਂ ਲੋਕ ਕਹਿੰਦੇ ਆ। ਤੁਸੀਂ ਵੀਰਾ ਗੁੱਸਾ ਨਾ ਕਰਿਓ, ਗਿਰਾਵਾਂ ਦੇ ਲੋਕੀ ਪਸ਼ੂ ਹੁੰਦੇ ਆ। ਗਿਰਾਵਾਂ ਦਾ ਮਤਲਬ ਵੀ ਪਿੰਡਾਂ ਦੇ ਲੋਕ, ਪਸ਼ੂਆਂ ਵਰਗੀ ਮੱਤ ਹੁੰਦੀ ਹੈ ਕਹਿੰਦੀ ਪਿੰਡਾਂ ਦੇ ਲੋਕਾਂ ਦੀ।
ਸਾਨੂੰ ਕੋਈ ਸੂਝਤ ਨਹੀਂ, ਨਾ ਉੱਚੀ ਨੀਵੀਂ ਗੱਲ। ਵੀਰਾ, ਮੇਰੀ ਗੱਲ ਦਿਲ ਤੇ ਨਾ ਲਾਉਣੀ। ਬਜੰਤਰੀ ਨੈਣਾਂ ਵਿੱਚ ਅੱਥਰੂ ਆ ਗਏ। ਕਾਕੋ, ਕੋਈ ਭਰਮ ਨਾ ਕਰ, ਜਿਸ ਨਾਲ ਤੂੰ ਗੱਲਾਂ ਕਰਦੀ ਐ ਮਨੁੱਖ ਹੈ ਤੇ ਕਿਸੇ ਪੂਰੇ ਮਰਦ ਦਾ ਮੁਰੀਦ ਹੈ, ਤੇ ਤੂੰ ਦਿਲ ਦੀ ਖੁਸ਼ੀ ਨਾਲ ਨਿਸ਼ਾ ਖਾਤਰ ਕਰ ਜੋ ਕਰਨਾ ਕਰ, ਕਿਉਂਕਿ ਮੈਂ ਬੰਦਾ ਹੀ ਹਾਂ। ਹੁਣ ਮੁਟਿਆਰ ਨੂੰ ਕੁਝ ਤਸੱਲੀ ਹੋ ਗਈ। ਖਾਲੀ ਚਾਟੀ ਸਿਰ ਤੇ ਸੀ, ਹੱਥ ਦੀ ਟੇਕ ਚਾਟੀ ਨੂੰ ਦੇ ਕੇ ਸਿਰ ਨਿਵਾ ਕੇ ਚਲੀ ਗਈ। ਹੁਣ ਉਹ ਔਰਤ ਸੀ ਜਿਹੜੀ, ਉਹ ਚਲੀ ਗਈ। ਵਾਪਸ ਆਈ ਕਿ ਨਹੀਂ ਆਈ? ਜੇ ਆਈ, ਕੀ ਲੈ ਕੇ ਆਈ? ਜੋ ਲੈ ਕੇ ਆਈ, ਇਹ ਬਜੰਤਰੀ ਨੇ ਪ੍ਰਵਾਨ ਕੀਤਾ ਕਿ ਨਹੀਂ ਕੀਤਾ? ਬਜੰਤਰੀ ਇਕੱਲਾ ਹੈ ਕਿ ਨਾਲ ਕੋਈ ਹੈਗਾ ਹੋਰ? ਉਹ ਕੌਣ ਹੈ? ਇਹ ਬਜੰਤਰੀ ਕੌਣ ਹੈ? ਇਹ ਸਾਰਾ ਇਤਿਹਾਸ ਕੱਲ੍ਹ ਦੇ ਸਮੇਂ ਵਿੱਚ ਸਰਵਣ ਕਰਾਂਗੇ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।